ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ ਐਂਟੀ ਡਰੱਗਸ ਫੋਰਟ ਦੇ ਉੱਤੇ 1.4 ਕਿਲੋ ਹੀਰੋਇਨ ਤੇ ਇਹਦੇ ਚ ਬੜੇ ਵੱਡਾ ਡਰੱਗ ਘਟਲਿਆ ਜੇ 6 ਸਮੱਗਲਰ ਫੜੇ ਗਏ ਔਰ ساری ਜਿਹੜੀ ਕਨਸਾਈਨਮੈਂਟਸ ਨੇ ਸਿੱਗਿਆ ਇੰਟਰਨੈਸ਼ਨਲ ਬਾਰਡਰ ਤੋਂ ਪੁਸ਼ ਹੋ ਰਹੀਆਂ ਥਰੂ ਡਰੋਨ ਇਹਦੇ ਚ ਦੋ ਮੁਕਦਮੇ ਅਸੀਂ ਦਰਜ ਕੀਤੇ ਆ ਪਹਿਲਾ ਜਿਹੜਾ ਹੈਗਾ 137 ਜਿਹੜਾ 25 ਹੈਗਾ ਇਹ ਗ੍ਰੇਡ ਕੀਮਾ ਚ ਸਾਡੇ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਉਹਨਾਂ ਦੀ ਟੀਮ ਵੱਲੋਂ ਦਰਜ ਕੀਤਾ ਗਿਆ ਤੇ ਦੂਸਰਾ ਮੁਕਦਮਾ ਜਿਹੜਾ ਇੰਸਪੈਕਟਰ ਵਿਨੋਦ ਕੁਮਾਰ ਦੀ ਟੀਮ ਐਸਐਚਓ ਛਾਟਾ ਦੀ ਜਿਹੜੀ 111 25 ਇਹ ਮੁਕਦਮਾ ਦਰਜ ਕੀਤਾ ਛਾਟਾ ਥਾਣਾ ਦੇ ਵਿੱਚ ਇਹਦੇ ਚ ਜਿਹੜਾ ਮੇਨ ਕਰਨਦੀਪ ਸਿੰਘ ਕਰਨ ਹੈ ਇਹਦੇ ਤੋਂ ਸਭ ਤੋਂ ਪਹਿਲਾਂ 1 ਕਿਲੋ ਜਿਹੜੀ ਹੈ ਹੀਰੋਇਨ ਬਰਾਮਦ ਹੁੰਦੀ ਹੈ ਇਹ ਬਲਟੋਏ ਦਾ ਰਹਿਣ ਵਾਲਾ ਡਿਸਟ੍ਰਿਕਟ ਤਰਨਤਾਰਨ ਦਾ ਇਹਦੇ ਖਿਲਾਫ 10 ਕੇਸ ਨੇ ਸਨੇਚਿੰਗ ਦੇ ਹੈਪਟ ਦੇ ਆਰਮਜ਼ੈਕ ਦੇ ਤੇ ਹੁਣ ਇਹ ਡਰਗ ਟ੍ਰੇਡ ਚ ਕਾਫੀ ਦੇਰ ਤੋਂ ਸ਼ਾਮਲ ਹੈ 25 ਸਾਲ ਦੀ ਇਹਦੀ ਉਮਰ ਹੈ ਇਸ ਤੋਂ ਬਾਅਦ ਜਿਹੜਾ ਕਰਨਦੀਪ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਸਾਰਾ ਜਿਹੜਾ ਕਾਰਟਨ ਲੈ ਇਹ ਅਰਸ਼ਦੀਪ ਚਲਾ ਰਿਹਾ ਗੋਵਿੰਦਵਾਲ ਜੇਲ੍ਹ ਦੇ ਵਿੱਚ ਅਰਸ਼ਦੀਪ ਖੇਮ ਕਰਨ ਦਾ ਰਹਿਣ ਵਾਲਾ ਇਹਦਾ ਘਰ ਬੜਾ ਵੱਡਾ ਇਹਨੇ ਬਣਾਇਆ ਆਪਣਾ ਔਰ ਸਾਰੀ ਡਰਾਪਿੰਗ ਜਿਹੜੀ ਇਹਦੀ ਪੁੱਛਗਿੱਛ ਪਤਾ ਲੱਗੀ ਹੈ ਕਿ ਇਹ ਉਸੇ ਆਪਣੇ ਏਰੀਏ ਦੇ ਵਿੱਚ ਕਰਾ ਰਿਆ ਤੇ ਉੱਥੋਂ ਇਹ ਇਹਨੇ ਨਾਲ ਹਵਾਲਾ ਦੇ ਜਿਹੜੇ ਲੋਕਾਂ ਨਾਲ ਵੀ ਇਨ ਟੱਚ ਹੈ ਇਹਦੇ ਜਸਪ੍ਰੀਤ ਸਿੰਘ ਇੱਕ ਹਵਾਲਾ ਜਿਹੜਾ ਨੈਟਵਰਕ ਦਾ ਮੇਨ ਬੰਦਾ ਹੈ ਬੜਿਆ ਗਿਆ ਜਿਹੜਾ ਕਿ ਖੰਨੇ ਦਾ ਰਹਿਣ ਵਾਲਾ ਹੈ ਇਸ ਇੱਕ ਲੁਧਿਆਣਾ ਦਾ ਇਹਦੇ ਤੋਂ 817000 ਰੁਪਏ ਜਿਹੜਾ ਡਰਗ ਮਨੀ ਵੀ ਬਰਾਮਦ ਕੀਤੀ ਗਈ ਔਰ ਜਿਹੜਾ ਅਰਸ਼ਦੀਪ ਹੈ ਇਹ ਇਹਦੇ ਤੋਂ ਜਿਹੜਾ ਮੋਬਾਈਲ ਹੈ ਉਹ ਵੀ ਫੜਿਆ ਗਿਆ ਉਸ ਤੋਂ ਬਾਅਦ ਇਹਦੇ ਦੋ ਅਸੋਸੀਏਟ ਨੇ ਗੁਰਮੀਤ ਗਿੱਤੂ ਇਹ ਫਾਜ਼ਲ ਕਾ ਦਾ ਹੈ ਤੇ ਰਜਿੰਦਰਪਾਲ ਨਿੱਕਾ ਇਹ ਲੋਪੋਕੇ ਦਾ ਹੈ ਇਹ ਦੋ ਵੀ ਫੜੇ ਗਏ ਨਾ ਤੋਂ ਵੀ ਅੱਧਾ ਕਿਲੋ ਹੀਰੋਇਨ ਫੜੀ ਗਈ ਇਹਨਾਂ ਨੇ ਵੀ ਸੇਮ ਉਹੀ ਪਾਕਿਸਤਾਨਸ ਮਗਨਰਸ ਵਿੱਚ ਕਾਮਨ ਫੈਕਟਰ ਔਰ ਉਸ ਤੋਂ ਬਾਅਦ ਜਿਹੜਾ ਮੇਨ ਵੱਡੀ ਰਿਕਵਰੀ 3 ਕਿਲੋ ਦੀ ਹੋਈ ਉਹ ਮਲਕੀਤ ਤੋਂ ਹੋਈ ਹੈ ਜਿਹੜਾ ਕਿ ਹਵੇਲੀਆਂ ਬੜਾ ਨਟੋਰੀਅਸ ਪਿੰਡ ਹੈ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਕਰਨਤਾਰਨ ਦਾ ਇਹਦੇ ਖਿਲਾਫ ਕੋਈ ਪੁਰਾਣਾ ਮੁਕੱਦਮਾ ਨਹੀਂ ਹੈ ਪਰ ਇਹ ਕਾਫੀ ਦਬਈ ਗਿਆ ਸੀ ਪਿੱਛੇ ਜੇ ਉੱਥੋਂ ਆ ਕੇ ਨੇ ਸਾਰੇ ਪਾਕਿਸਤਾਨ ਦੇ ਆਪਣੇ ਲਿੰਕ ਜੋੜ ਕੇ ਕੰਮ ਸ਼ੁਰੂ ਕੀਤਾ ਔਰ ਜੋ ਉਥੇ ਮੌਕੇ ਤੇ ਸਾਰਾ ਜਾ ਕੇ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਸਾਰੀ ਡਰਾਪਿੰਗ ਜਿਹੜੀ ਹੈ ਡਰੋਨ ਦੀ ਆਪਣੇ ਘਰ ਹੀ ਰਿਸੀਵ ਕਰ ਰਿਆ ਹੈ ਕਾਫੀ ਉਹਨੂੰ ਵੱਡਾ ਇਹਨੇ ਬਣਾਇਆ ਹੋਇਆ ਆਪਣੇ ਘਰ ਨੂੰ ਇੱਕ ਤਰ੍ਹਾਂ ਦਾ ਤੁਸੀਂ ਇਹ ਸਮਝੋ ਵੀ ਰਿਸੀਵਿੰਗ ਤੇ ਲਾਂਚਿੰਗ ਪੈਡ ਉਥੇ ਟਾਈਪ ਹੀ ਬਣਾਇਆ ਹੋਇਆ ਸੋ ਮੈਂ ਸਮਝਦਾ ਕਿ ਇੰਨਾ ਬੜਾ ਵੱਡਾ ਜਿਹੜਾ ਨੈਟਵਰਕ ਹੈ ਇਹ ਟੁੱਟਿਆ ਔਰ ਹਵਾਲੇ ਦੀ ਜਿਹੜੀ ट्रांजੈਕਸ਼ਨ ਹੈ ਉਹ ਵਾਇਰ ਦੁਬਈ ਜਿਹੜਾ ਰੂਟ ਹੋ ਰਿਹਾ ਔਰ ਬੰਦੇ ਜਿਹੜੇ ਪੁਰਾਣੇ ਦੁਬਈ ਨਾਲ ਲਿੰਕ ਧਾਰੇ ਜਿਆਦਾ ਉੱਥੋਂ ਹੋ ਕੇ ਪਾਕਿਸਤਾਨ ਜਾ ਰਹੀ ਸੀ ਸੋ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸਾਨੂੰ ਕਾਮਯਾਬੀ ਮਿਲਦੀ ਹੈ ਉਮੀਦ ਔਰ ਮੈਂ ਇਹਦੇ ਵਿੱਚ ਆਪਣੀ ਸਾਰੀ ਟੀਮ ਨੂੰ ਜਿਹਦੀ ਸੁਪਰਵੀਜ਼ਨ ਕਰ ਰਿਹਾ ਹੈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਜਗਵਿੰਦਰ ਜੀ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਯਾਤਵਿੰਦਰ ਸਿੰਘ ਏਸੀਪੀ ਜਿਹੜਾ ਇਨਵੈਸਟੀਗੇਸ਼ਨ ਦਾ ਕੰਮ ਕਰ ਰਿਹਾ ਹੈ ਸ਼ਿਵਦਰਸ਼ਨ ਜੀ ਸਾਡੇ ਏਸੀਪੀ ਵੈਸ ਇੰਸਪੈਕਟਰ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਬਹੁਤ ਅੱਛਾ ਇਹਨਾਂ ਨੇ ਕੰਮ ਕੀਤਾ ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਕੱਲੀ ਬਰਾਮਦਗੀ ਤਾਂ ਚਲੋ ਇੰਪੋਰਟੈਂਟ ਹੁੰਦੀ ਹੈ ਜਦੋਂ ਨਾਲ ਹਵਾਲੇ ਦਾ ਜਿਹੜਾ ਨੈਟਵਰਕ ਉਹ ਸਮੈਸ਼ ਹੁੰਦਾ ਉਹਦਾ ਲੱਕ ਟੁੱਟ ਜਾਂਦਾ ਕਿਸੇ ਵੀ ਜਿਹੜਾ ਕਾਟਲ ਚਲਾ ਰਹੇ ਹੁੰਦੇ ਲੋਕ ਔਰ ਸਮਗਲਸ ਨੂੰ ਬਾਅਦ ਜਦੋਂ ਵਾਪਸ ਪੈਸੇ ਨਹੀਂ ਜਾਂਦੇ ਔਰ ਚੇਨ ਟੁੱਟਦੀ ਹੈ ਉਦੇ ਨਾਲ ਸਭ ਤੋਂ ਵੱਡਾ ਵੱਡਾ ਸੈਟਬੈਕ ਲੱਗਦਾ ਹੈ ਇਸ ਨਾਰਕੋਟਿਕ ਜਿਹੜਾ ਚੇਨ